ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਡੀ ਕਹਾਣੀ ਹੈ ਇੱਕ ਕਿਸਾਨ ਦੇ ਨੌਕਰ ਤੇ ਇੱਕ ਚੂਹੇ ਦੀ। ਹੋਇਆ ਇਹ ਕਿ ਕਿਸਾਨ ਹੈ ਜਿਹੜਾ, ਉਹਦੇ ਕੋਲ ਬਹੁਤ ਵੱਡਾ ਅਨਾਜ ਦਾ ਗੋਦਾਮ ਸੀ। ਉੱਥੇ ਉਹ ਅਨਾਜ ਨੂੰ ਸੰਭਾਲ ਕੇ ਰੱਖਦਾ ਸੀ। ਤਾਂ ਹੁਣ ਅਨਾਜ ਹੋਣ ਕਰਕੇ ਉੱਥੇ ਬਹੁਤ ਚੂਹੇ ਹੋ ਗਏ। ਚੂਹਿਆਂ ਤੋਂ ਬਹੁਤ ਪਰੇਸ਼ਾਨ ਸੀ। ਤਾਂ ਉਹਦੇ ਨਾਲ ਕੰਮ ਕਰਨ ਵਾਲੇ ਉਹਦੇ ਨੌਕਰ ਸੀ। ਤਾਂ ਉਹਨੇ ਇੱਕ ਨੌਕਰ ਦੀ ਡਿਊਟੀ ਲਾਈ ਕਿ ਇਹ ਚੂਹੇ ਆ ਜਿਹੜੇ, ਚੂਹੇਦਾਨੀਆਂ ਲਾਇਆ ਕਰ ਤੇ ਉਹਨਾਂ ਨੂੰ ਫੜ ਕੇ ਸਵੇਰੇ ਬਾਹਰ ਦੂਰ ਕਿਤੇ ਛੱਡ ਆਇਆ ਕਰ। ਇਸ ਕੰਮ ਲਈ ਉਹਨੇ ਇੱਕ ਕੰਮ ਵਾਲਾ ਰੱਖ ਲਿਆ ਸੀ। ਹੁਣ ਕੀ ਹੋਇਆ ਕਿ ਉਹ ਜਿਹੜਾ ਨੌਕਰ ਸੀ ਬਹੁਤ ਆਲਸੀ ਸੀ ਤੇ ਜ਼ਾਲਿਮ ਸੀ। ਉਹਨੇ ਦੂਰ ਜਾਣ ਤੋਂ ਬਚਣ ਲਈ ਇਹ ਸੋਚਿਆ ਕਿ ਮੈਂ ਚੂਹੇ ਆ ਜਿਹੜੇ ਉਹ ਇਕੱਠੇ ਕਰਿਆ ਕਰਾਂ ਤੇ ਉਹਨਾਂ ਨੂੰ ਬਾਲਟੀ ਭਰ ਕੇ ਪਾਣੀ ਦੀ ਵਿੱਚ ਡੁਬੋ ਦਿਆ ਕਰਾਂ, ਮਰ ਜਾਣਗੇ ਤੇ ਮਰੇ ਹੋਏ ਚੂਹੇ ਤਾਂ ਨੇੜੇ ਕਿਤੇ ਸਿੱਟੇ ਜਾ ਸਕਦੇ ਆ। ਤਾਂ ਉਹ ਹਮੇਸ਼ਾ ਇਦਾਂ ਹੀ ਕਰਦਾ, ਚੂਹੇਦਾਨੀ ਰਾਤ ਨੂੰ ਲਾਉਂਦਾ, ਚੂਹੇ ਆ ਜਾਂਦੇ, ਪਾਣੀ ਦੇ ਵਿੱਚ ਡੁਬੋ ਦਿੰਦਾ ਬਾਲਟੀ ਦੇ ਵਿੱਚ, ਉਹ ਵਿਚਾਰੇ ਡੁੱਬ ਕੇ ਮਰ ਜਾਂਦੇ ਤੇ ਉਹਨਾਂ ਨੂੰ ਨੇੜੇ ਕਿਤੇ ਸੁੱਟ ਦਿੰਦਾ। ਤਾਂ ਹੋਇਆ ਇੱਕ ਦਿਨ ਇਹ ਕਿ ਉਹਨੇ ਇਸੇ ਤਰ੍ਹਾਂ ਨਾਲ ਚੂਹੇ ਇਕੱਠੇ ਕੀਤੇ, ਬਾਲਟੀ ਦੇ ਵਿੱਚ ਪਾਣੀ ਪਾਇਆ, ਚੂਹੇ ਆ ਜਿਹੜੇ ਉਹ ਇੱਕ ਇੱਕ ਕਰਕੇ ਪਾਣੀ ਦੇ ਵਿੱਚ ਡੁਬੋਣ ਲੱਗ ਪਿਆ। ਤਾਂ ਉਹਨੇ ਅੰਦਾਜ਼ਾ ਲਾਇਆ ਕਿ ਲਗਭਗ ਪੰਦਰਾਂ ਕੁ ਮਿੰਟ ਬਾਅਦ ਚੂਹੇ ਮਰ ਜਾਂਦੇ ਆ। ਤਾਂ ਹੁਣ ਜ਼ਾਲਿਮ ਤਾਂ ਉਹ ਸੀ। ਅਖੀਰ ਤੇ ਜਿਹੜਾ ਚੂਹਾ ਰਹਿ ਗਿਆ ਉਹਨੇ ਉਹਨੂੰ ਪਾਣੀ ਦੀ ਬਾਲਟੀ ਦੇ ਵਿੱਚ ਪਾਇਆ, ਪਰ ਪੰਜ ਸੱਤ ਮਿੰਟ ਬਾਅਦ ਹੀ ਬਾਹਰ ਕੱਢ ਲਿਆ। ਤਾਂ ਬਾਹਰ ਉਹਨੇ ਪੰਜ ਸੱਤ ਮਿੰਟ ਉਹਨੂੰ ਰੱਖਿਆ, ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਪਾਣੀ ਦੀ ਬਾਲਟੀ 'ਚ ਸੁੱਟਤਾ। ਹੁਣ ਚੂਹਾ ਹੈ ਜਿਹੜਾ, ਉਹਨੇ ਦੇਖਿਆ ਕਿ ਉਹ ਮਰ ਹੀ ਨਹੀਂ ਸੀ ਰਿਹਾ। ਘੰਟਾ, ਦੋ ਘੰਟੇ, ਤਿੰਨ ਘੰਟੇ ਲੰਘ ਗਏ। ਹੌਲੀ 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 ਤਿੰਨ ਚਾਰ ਘੰਟਿਆਂ ਬਾਅਦ ਚੂਹਾ ਜਿਹੜਾ ਉਹ ਮਰਿਆ। ਹੁਣ ਇਹ ਤਾਂ ਬਹੁਤ ਦੇਰ ਤੋਂ ਹੁੰਦਾ ਆ ਰਿਹਾ ਸੀ ਕਿ ਪੰਦਰਾਂ ਕੁ ਮਿੰਟ ਦੇ ਵਿੱਚ ਚੂਹੇ ਮਰ ਜਾਂਦੇ ਸੀ, ਫਿਰ ਹੁਣ ਕੀ ਹੋਇਆ, ਚੂਹਾ ਕਿਉਂ ਨਹੀਂ ਮਰਿਆ? ਇੱਥੇ ਹੀ ਇੱਕ ਬਹੁਤ ਵੱਡਾ ਹੀ ਗੱਲ ਛੁਪੀ ਹੋਈ ਹੈ। ਉਹ ਗੱਲ ਕੀ ਹੈ? ਗੱਲ ਇਹ ਹੈ, ਇੱਕ ਆਸ। ਜਿਵੇਂ ਅਸੀਂ ਕਹਿੰਦੇ ਹਾਂ, ਜੀਵੇ ਆਸਾ ਮਰੇ ਨਿਰਾਸਾ। ਉਸ ਚੂਹੇ ਨੂੰ ਇੱਕ ਆਸ ਹੋ ਗਈ ਸੀ ਮਨ ਦੇ ਵਿੱਚ। ਬਾਹਰ ਜੋ ਕੱਢ ਲਿਆ ਸੀ ਉਹਨੂੰ ਨੌਕਰ ਨੇ, ਸ਼ਾਇਦ ਫਿਰ ਦੁਬਾਰਾ ਬਾਹਰ ਕੱਢ ਲੇ ਤੇ ਸ਼ਾਇਦ ਮੈਂ ਬਚ ਜਾਵਾਂ।
ਇਸ ਆਸ ਨੇ ਉਹਨੂੰ ਤਿੰਨ ਚਾਰ ਘੰਟੇ ਜਿਉਂਦੇ ਰੱਖਿਆ। ਉਹ ਅਖੀਰ ਤੱਕ ਆਸ ਦੇ ਵਿੱਚ ਜਿਉਂਦਾ ਰਿਹਾ ਤੇ ਜਦੋਂ ਬਿਲਕੁਲ ਉਹਦੀ ਬੇਵਾ ਹੋ ਗਈ ਤਾਂ ਉਦੋਂ ਹੀ ਮਰਿਆ। ਤਾਂ ਦੋਸਤੋ, ਬਹੁਤ ਵੱਡੀ ਚੀਜ਼ ਹੈ ਇੱਕ ਆਸ। ਜਦੋਂ ਸਭ ਕੁਝ ਖਤਮ ਹੋ ਜਾਏ ਜ਼ਿੰਦਗੀ ਦੇ ਵਿੱਚ ਤਾਂ ਆਸ ਦਾ ਪੱਲਾ ਨਾ ਛੱਡੋ। ਅੱਜ ਹਨੇਰਾ ਹੈ, ਕੱਲ੍ਹ ਨੂੰ ਚਾਨਣ ਹੋਊਗਾ। ਰਾਤ ਹੈ ਤਾਂ ਸਵੇਰਾ ਤਾਂ ਹੋਣਾ ਹੀ ਹੈ। ਬਹੁਤ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਜੇ ਥੋੜ੍ਹੀ ਜਿਹੀ ਆਸ ਰੱਖਾਂਗੇ ਤਾਂ ਕਿੱਡੀ ਵੀ ਵੱਡੀ ਮੁਸ਼ਕਲ ਆ ਜੇ, ਕਿੱਡਾ ਵੀ ਵੱਡਾ ਦੁੱਖ ਆ ਜੇ, ਉਹਦੇ ਵਿੱਚੋਂ ਜ਼ਰੂਰ ਨਿਕਲ ਜਾਵਾਂਗੇ। ਪਰ ਜੇ ਆਸ ਛੱਡ ਬੈਠੇ ਤਾਂ ਫਿਰ ਤਾਂ ਸਾਡਾ ਉੱਥੇ ਹੀ ਅੰਤ ਹੈ। ਮੁਸ਼ਕਲਾਂ ਹੋਣ, ਉਹਨਾਂ ਨੇ ਉੱਥੇ ਹੀ ਘੇਰ ਲੈਣਾ ਤੇ ਉੱਥੇ ਹੀ ਅਸੀਂ ਖਤਮ ਹੋ ਜਾਣਾ। ਤਾਂ ਫਿਰ ਆਸ ਹੈ ਜਿਹੜੀ, ਉਹ ਨਾ ਛੱਡੀਏ। ਪਤਾ ਨਹੀਂ ਉਹ ਸਾਨੂੰ ਕਿੱਥੋਂ ਤੱਕ ਲੈ ਕੇ ਜਾਊਗੀ। ਸਵੇਰਾ ਹੈ ਜਿਹੜਾ, ਉਹ ਤਾਂ ਹੋਣਾ ਹੀ ਹੋਣਾ ਨਾ। Thank you.